ਅੱਜ ਦੀ ਜਿਹੜੀ ਕਾਨਫਰੰਸ ਕੀਤੀ ਜਾ ਰਹੀ ਹੈ, ਉਹ ਇਸ ਘਟਨਾ ਤੇ ਕੀਤੀ ਜਾ ਰਹੀ ਹੈ ਜੋ ਕੱਲ ਵਾਈਪੀਐਸ ਮਾਰਕੀਟ 'ਚ ਇੱਕ ਮੁੰਡੇ ਆਪਸ 'ਚ ਲੜੇ ਔਰ ਜਿਹੜੇ ਉਹਨਾਂ ਨੇ ਆਪਸ 'ਚ ਜਿਹੜਾ ਉੱਥੇ ਇੱਕ ਹੁੜਦੰਗ ਮਚਾਇਆ, ਇੱਕ ਬ੍ਰੀਚ ਆਫ ਪੀਸ ਕੀਤੀ। ਤੁਹਾਡੇ ਮਾਧਿਅਮ ਰਾਹੀਂ ਅੱਜ ਅਪੀਲ ਇਹ ਕਰਨੀ ਆ ਸਾਰਿਆਂ ਨੂੰ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲਏਗਾ ਔਰ ਪਬਲਿਕ ਪਲੇਸ ਤੇ ਜਾਂ ਵੈਸੇ ਵੀ ਕਿਤੇ ਕਾਨੂੰਨ ਨੂੰ ਕੋਈ ਦੁਰਵਰਤੋਂ ਕਰੇਗਾ ਜਾਂ ਮਸਲ ਪਾਵਰ ਦੀ ਯੂਜ਼ ਕਰੇਗਾ, ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ। ਸਾਡੇ ਵਰਦੀ ਐਸਐਸਪੀ ਸਾਹਿਬ, ਵਰਦੀ ਡੀਆਈਜੀ ਸਾਹਿਬ, ਵਰਦੀ ਡੀਜੀਪੀ ਸਾਹਿਬ, ਸਾਰਿਆਂ ਵੱਲੋਂ ਸਟ੍ਰਿਕਟ ਆਦੇਸ਼ ਨੇ ਕਿ ਮਾਡਲ ਕੋਡ ਆਫ ਕੰਡਕਟ ਲੱਗਾ ਹੋਇਆ ਔਰ ਜੋ ਕਾਨੂੰਨ ਮੁਤਾਬਕ ਜੋ ਹੈ ਐਕਸ਼ਨ, ਉਹ ਪ੍ਰੋਪਰ ਲਿਆ ਜਾਏਗਾ। ਹੋ ਗਈ ਜੀ, ਆਪਸ ਚ ਆਏ, ਮਾੜਾ ਮੋਟੇ ਗੱਡੀ ਲੱਗੀ ਨਾਲ ਔਰ ਇਹਨਾਂ ਨੇ ਕੋਈ ਪਲਾਨ ਨਹੀਂ ਹੈ, ਨਾ ਕੋਈ ਆਪਸ ਚ ਨਾ ਕੋਈ ਟਾਈਮ, ਜਿਵੇਂ ਕਿ ਬੱਚੇ ਆਪਾਂ ਦੇਖਦੇ ਆ, ਉਦਾਂ ਕੁਝ ਨਹੀਂ।
ਸਰ, ਗਰੁੱਪਿਜ਼ਮ ਨੂੰ ਲੈ ਕੇ ਸੀ ਕਿ ਜਾਂ ਕੋਈ?
ਨਹੀਂ ਸਰ, ਤੁਹਾਨੂੰ ਦੱਸ ਰਿਹਾ ਮੈਂ, ਸੜਕ ਤੇ ਆਪਸ ਚ ਗੱਡੀ ਲੱਗ ਗਈ, ਉੱਥੋਂ ਤੂੰ ਤੂੰ ਮੈਂ ਮੈਂ ਹੋ ਗਈ, ਬੋਲ ਬੁਲਾਰਾ ਜਿਹਨੂੰ ਆਪਣੇ ਕਹਿੰਦੇ ਆ ਜੀ, ਔਰ ਉਦੋਂ ਬਾਅਦ ਇਹ ਆਪਸ ਚ ਆਹ ਸਾਰੀ ਘਟਨਾ ਸਾਹਮਣੇ ਆਈ ਹੈ। ਸਰ, ਮੈਂ ਨਾ ਇੱਕ ਬੇਨਤੀ ਕਰਾਂਗਾ, ਕੱਲ ਇੱਕ ਇਨਸੀਡੈਂਸ ਹੋਇਆ, ਅਸੀਂ ਨਾਲ ਦੀ ਨਾਲ ਸਾਰੇ ਬੰਦੇ ਰਾਉਂਡ ਅਪ ਕਰ ਲਏ। ਅਸੀਂ ਜਿਹੜਾ ਕਾਲਜਸ ਹੋ ਗਏ, ਚਾਹੇ ਸਕੂਲਸ ਨੇ, ਜਿੱਥੇ ਪਲੱਸ 1 ਪਲੱਸ 2 ਦੇ ਨੇ, ਉੱਥੇ ਵੀ ਅਸੀਂ ਨਿਗਾਹ ਰੱਖਦੇ ਹਾਂ ਸਾਰੀ ਗੱਲ ਦੀ। ਕੱਲੀ ਟ੍ਰੈਫਿਕ ਮੈਨੇਜਮੈਂਟ ਸਾਡਾ ਕੰਮ ਨਹੀਂ ਹੈਗਾ, ਇੱਕ ਜਿਹੜੀ ਹਿਊਮਨ ਰਿਸੋਰਸਸ ਨੂੰ ਲਾ ਕੇ ਕਿ ਕਿੱਥੇ ਕਿਹੜੀ ਚੀਜ਼ ਹੋ ਸਕਦੀ ਹੈ, ਉਹਨੂੰ ਇੰਟਰਸੈਪਟ ਕਰਦੇ ਹਾਂ। ਸਾਡੀ ਮੋਰਲ ਡਿਊਟੀ ਹੈ, ਸਾਡੀ ਰਿਸਪੌਂਸਿਬਿਲਟੀ ਹੈ ਕਿ ਜਿਹੜਾ ਪੀਸਫੁਲ ਰਵੇ ਔਰ ਕਿਸ ਤਰੀਕੇ ਨਾਲ ਪੀਸ ਰੱਖਣੀ ਹੈ, ਉਹ ਸਾਰੀ ਐਸਓਪੀ ਸਾਡੇ ਸੀਨੀਅਰ ਅਫਸਰ ਵੱਲੋਂ ਸਾਨੂੰ ਆਈ ਹੋਈ ਹੈ, ਅਸੀਂ ਉਹਨੂੰ ਫੋਲੋ ਕਰਾਂਗੇ, ਪ੍ਰੋਪਰ ਵੈਰੀਫਾਈ ਕਰਾਂਗੇ।
ਇਸ ਘਰਾਂ ਦੇ ਲੋਕ ਵੀ ਹੈਗੇ?
ਸਰ, ਬੱਚੇ ਸਾਰੇ ਸਾਂਝੇ ਨੇ, ਠੀਕ ਹੈ ਜੀ, ਕਿਸਾਨ ਪਰਿਵਾਰਾਂ ਦੇ ਬੱਚੇ ਨੇ। ਇਸ ਕਰਕੇ ਇਹਨਾਂ ਨੂੰ ਅਸੀਂ ਜੋ ਅਕੋਰਡਿੰਗ ਟੂ ਲਾਅ ਬਣਦਾ, ਉਹ ਅਸੀਂ ਕਾਰਵਾਈ ਕਰਾਂਗੇ ਜ਼ਰੂਰ, ਪਰ ਉਹਨਾਂ ਨੂੰ ਮੋਟੀਵੇਟ ਕਰਕੇ ਮੁੱਖ ਧਾਰਾ ਚ।